ਲਗਾਤਾਰ ਪਿਛਲੇ ਅੱਠ ਨੌਂ ਮਹੀਨਿਆਂ ਤੋਂ ਦਿਨ ਰਾਤ ਦੇ ਧਰਨੇ ਦੇ ਕੇ ਸੰਘਰਸ਼ ਕਰ ਰਹੇ ਨੇ ਤਾਂ ਕਿ ਇਹ ਜਿਹੜੀਆਂ ਬਾਇਓਗੈਸ ਫੈਕਟਰੀਆਂ, ਕਿਉਂਕਿ ਕੈਂਸਰ ਗੈਸ ਫੈਕਟਰੀਆਂ ਨੇ, ਇਹ ਸਾਡੀ ਸਿਹਤ ਲਈ, ਸਾਡੇ ਵਾਤਾਵਰਨ ਲਈ ਬਹੁਤ ਵੱਡਾ ਖਤਰਾ ਨੇ। ਇਹਨਾਂ ਨੂੰ ਬੰਦ ਕਰਾਉਣ ਦੇ ਲਈ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਉਹਦੀ ਲਗਾਤਾਰਤਾ ਦੇ ਵਿੱਚ ਸਰਕਾਰ ਇਸ ਮਾਮਲੇ 'ਤੇ ਕੰਨ ਨਹੀਂ ਧਰ ਰਹੀ, ਸਗੋਂ ਵੱਖ-ਵੱਖ ਢੰਗਾਂ ਦੇ ਰਾਹੀਂ ਸੰਘਰਸ਼ੀਲ ਆਗੂਆਂ ਨੂੰ ਪਰੇਸ਼ਾਨ ਕਰਨ ਦਾ ਜਿਹੜਾ ਤਰੀਕਾ ਅਪਣਾਇਆ ਜਾ ਰਿਹਾ ਹੈ। ਇਹਦੇ ਸੰਬੰਧ 'ਚ ਆਪਣਾ ਰੋਸ ਪ੍ਰਗਟ ਕਰਨ ਦੇ ਲਈ ਅੱਜ ਜਿਹੜੀ ਬਾਇਓਗੈਸ ਵਿਰੋਧੀ ਸੰਘਰਸ਼ ਦੀ ਤਾਲਮੇਲ ਕਮੇਟੀ ਹੈ ਔਰ ਸਾਡੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ, ਉਹਨਾਂ ਦਾ ਇੱਕ ਸਾਂਝਾ ਡੈਪੂਟੇਸ਼ਨ ਡੀਸੀ ਲੁਧਿਆਣਾ ਨੂੰ ਮਿਲਿਆ ਤੇ ਉਹਨਾਂ ਨੂੰ ਇਹ ਪਰੇਸ਼ਾਨ ਕਰਨ ਵਾਲੇ ਜਿਹੜੇ ਕਾਰ ਤਰੀਕੇ ਨੇ, ਇਹਨਾਂ ਨੂੰ ਬੰਦ ਕਰਾਉਣ ਦੇ ਲਈ ਔਰ ਫੈਕਟਰੀਆਂ ਪੱਕੇ ਤੌਰ 'ਤੇ ਬੰਦ ਕਰਾਉਣ ਦੇ ਲਈ ਜੋ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਇਹਦੇ ਸੰਬੰਧੀ ਇੱਕ ਖੋਜ ਪੜਤਾਲ ਲਈ, ਅਧਿਐਨ ਲਈ ਇੱਕ ਸਾਂਝੀ ਕਮੇਟੀ ਬਣਾਵਾਂਗੇ, ਉਹ ਕਮੇਟੀ ਬਣਾਉਣ ਦੀ ਮੰਗ ਨੂੰ ਲੈ ਕੇ ਅੱਜ ਡੀਸੀ ਲੁਧਿਆਣਾ ਨੂੰ ਮੰਗ ਪੱਤਰ ਜ਼ੁਬਾਨੀ ਤੌਰ 'ਤੇ ਅਸੀਂ ਦੱਸ ਕੇ ਆਏ ਹਾਂ ਔਰ ਇਹ ਮੰਗ ਕਰਕੇ ਆਏ। ਡੀਸੀ ਸਾਹਿਬ ਨੇ ਇਸ ਮੁੱਦੇ 'ਤੇ ਸਾਡੇ ਨਾਲ ਜਿਹੜਾ ਇਤਫਾਕ ਜ਼ਾਹਰ ਕੀਤਾ ਔਰ ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਔਰ ਜ਼ਿਲ੍ਹਾ ਪ੍ਰਸ਼ਾਸਨ ਦੂਜੇ ਢੰਗ ਤਰੀਕੇ ਦਬਾਉਣ ਵਾਲੇ, ਪਰੇਸ਼ਾਨ ਕਰਨ ਵਾਲੇ ਛੱਡ ਕੇ ਸਿੱਧਾ ਇਸ ਮਸਲੇ ਦੇ ਪੱਕੇ ਹੱਲ ਵੱਲ ਨੂੰ ਤੁਰੂਗਾ। ਓਨਾ ਚਿਰ ਤੱਕ, ਜਿੰਨੀ ਦੇਰ ਤੱਕ ਇਹ ਫੈਕਟਰੀਆਂ ਪੱਕੇ ਤੌਰ 'ਤੇ ਬੰਦ ਨਹੀਂ ਹੁੰਦੀਆਂ, ਸਾਡੀ ਤਾਲਮੇਲ ਕਮੇਟੀ ਦੀ ਅਗਵਾਈ 'ਚ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਸਹਿਯੋਗ ਨਾਲ ਅਸੀਂ ਇਹ ਦਿਨ ਰਾਤ ਦਾ ਸੰਘਰਸ਼ ਹੈ ਜਿਹੜਾ ਉਹ ਜਾਰੀ ਰੱਖਾਂਗੇ।
ਅਸੀਂ ਤਾਲਮੇਲ ਕਮੇਟੀ, ਜਿਹੜੀ ਤਾਲਮੇਲ ਸੰਘਰਸ਼ ਕਮੇਟੀ ਦੇ ਕੋਆਰਡੀਨੇਟਰ ਹੋਣ ਦੇ ਨਾਤੇ ਡਾਕਟਰ ਸੁਖਦੇਵ ਸਿੰਘ ਭੂੰਦੜੀ, ਮੈਂ ਪ੍ਰੈਸ ਨੂੰ ਜਾਂ ਚੈਨਲ ਨੂੰ ਜਾਣਕਾਰੀ ਦੇ ਰਿਹਾ ਕਿ ਸਾਡਾ ਜਿਹੜਾ ਸੰਘਰਸ਼ ਹੈ, ਲੋਕਾਂ 'ਚ ਵਿਰੋਧ ਹੈ। ਲੋਕ ਅਸੀਂ ਬਕਾਇਦਾ ਇਹਦੇ ਬੇਸ ਦਿੱਤੇ ਆ ਵੀ ਕੈਂਸਰ ਕਿਵੇਂ ਹੁੰਦਾ। ਡਾਕਟਰ ਬਲਵਿੰਦਰ ਸਿੰਘ ਔਲਖ ਦੀ ਥਿਊਰੀ ਹੈ ਕੈਂਸਰ ਤੇ, ਦੋ ਪੇਪਰ ਛਪੇ ਆ। ਅਸੀਂ ਬਕਾਇਦਾ ਬੋਰਡ ਲਾਏ ਹੋਏ ਆ ਪਿੰਡਾਂ 'ਚ। ਅਸੀਂ ਅਧਿਕਾਰੀਆਂ ਨੂੰ ਚੈਲੰਜ ਕੀਤਾ ਹੋਇਆ ਵੀ ਇਹਦਾ ਜਵਾਬ ਦੇ ਦਿਓ, ਤੁਸੀਂ ਜਵਾਬ ਦੇ ਦਿਓ, ਅਸੀਂ ਫੈਕਟਰੀਆਂ ਚਲਾਉਣ ਦੀ ਇਜਾਜ਼ਤ ਦੇਵਾਂਗੇ। ਜਵਾਬ ਨਹੀਂ ਦਿੰਦੇ, ਅਸੀਂ ਲੋਕਾਂ ਨੂੰ ਕੈਂਸਰ ਨਾਲ ਮਾਰਨਾ ਨਹੀਂ ਚਾਹੁੰਦੇ। ਮਾਲਵਾ ਕੈਂਸਰ ਦੀ ਹੱਬ ਬਣ ਗਿਆ, ਹਰ ਤੀਜੇ ਘਰ ਮਰੀਜ਼ ਹੈ। ਕੀ ਅਸੀਂ ਇਹ ਇਜਾਜ਼ਤ ਦੇਵਾਂਗੇ ਉਹ ਨਵਾਂ ਕੈਂਸਰ ਸ਼ੁਰੂ ਕੀਤਾ ਜਾਵੇ? ਇਸ ਲਈ ਅੱਜ ਅਸੀਂ ਮੀਟਿੰਗ 'ਚ ਕਰਨੀ ਵੀ ਆ, ਉਹ 'ਚ ਐਲਾਨ ਕਰਨਾ, ਜੇ ਸਰਕਾਰ ਸਾਡੀ ਗੱਲ ਨਹੀਂ ਗੋਲਦੀ ਜਾਂ ਨਜਾਇਜ਼ ਤਰੀਕੇ ਨਾਲ ਜਾਂ ਅਧਿਕਾਰੀ ਆ ਜਿਹੜੇ ਮੁਸ਼ਕਾਬਾਦ ਜਾਂ ਅਖਾੜਾ ਜਾਂ ਭੂੰਦੜੀ ਜਾਂ ਹੋਰ ਥਾਵਾਂ ਤੇ ਸਾਡੇ ਕਾਰਕੁਨਾਂ ਨੂੰ ਤੰਗ ਕਰਦੀ ਹੈ, ਤਾਂ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਇਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਹੋਵੇਗੀ। ਧੰਨਵਾਦ।